Pro Punjab TV ਤੇ ਤੁਹਾਡਾ ਸਵਾਗਤ ਹੈ। ਮੈਂ ਅਮਨਦੀਪ ਜੋਤ ਸਿੰਘ। ਤਾਂ ਸੁਖਬੀਰ ਸਿੰਘ ਬਾਦਲ ਨੂੰ ਲੈ ਕੇ ਵੱਡਾ ਫੈਸਲਾ ਸੁਣਾਇਆ ਜਾ ਰਿਹਾ। ਫਸੀਲ ਤੇ ਸਿੰਘ ਸਾਹਿਬਾਨ ਆਏ ਨੇ ਔਰ ਸੁਖਬੀਰ ਸਿੰਘ ਬਾਦਲ ਦੇ ਨਾਲ ਤਿੱਖੇ ਸਵਾਲ ਜਵਾਬ ਜਿਹੜੇ ਕੀਤੇ ਜਾ ਰਹੇ ਆ। ਸਾਰੀ ਸੰਗਤ, ਸਾਰੀ ਕੈਬਨਿਟ ਜਿਹੜੀ ਹੈ ਤਤਕਾਲੀ ਉਹ ਵੀ ਬੈਠੀ ਔਰ ਸਾਰਿਆਂ ਸਾਹਮਣੇ ਇੱਕ ਇਤਿਹਾਸਕ ਦ੍ਰਿਸ਼। ਅੱਜ ਪੂਰਾ ਪੰਜਾਬ ਇਸ ਦ੍ਰਿਸ਼ ਨੂੰ ਦੇਖ ਰਿਹਾ ਔਰ ਪੂਰੀ ਕੌਮ ਇਸ ਦ੍ਰਿਸ਼ ਦੇ ਉੱਪਰ ਨਿਗਾਹ ਟਿਕਾਈ ਬੈਠੀ ਆ, ਕਿਉਂਕਿ ਸੁਖਬੀਰ ਸਿੰਘ ਬਾਦਲ ਤੇ ਅੱਜ ਵੱਡਾ ਫੈਸਲਾ ਹੋਣਾ ਹੈ। ਚੰਦ ਪਲਾਂ ਦੇ ਵਿੱਚ ਸੁਖਬੀਰ ਸਿੰਘ ਬਾਦਲ ਨੂੰ ਸਜ਼ਾ ਸੁਣਾਈ ਜਾਵੇਗੀ ਔਰ ਤਿੱਖੇ ਸਵਾਲ ਕੀਤੇ ਨੇ, ਜਿਹੜੇ ਸਵਾਲਾਂ ਨੂੰ ਲੈ ਕੇ ਤਨਖਾਹੀਆ ਕਰਾਰ ਦਿੱਤੇ ਗਏ ਸੀ ਸੁਖਬੀਰ ਸਿੰਘ ਬਾਦਲ, ਅੱਜ ਉਹੀ ਸਵਾਲਾਂ ਨੂੰ ਲੈ ਕੇ ਜਥੇਦਾਰ ਸਾਹਿਬ ਨੇ ਫਸੀਲ ਤੋਂ ਸੁਖਬੀਰ ਸਿੰਘ ਬਾਦਲ ਨੂੰ ਸਿੱਧੇ ਤੌਰ ਤੇ ਉਹ ਸਵਾਲ ਪੁੱਛਣੇ ਤੇ ਮਾਈਕ ਫੜਾਇਆ ਹੱਥ ਦੇ ਵਿੱਚ ਤੇ ਨਾਲ ਹੀ ਇਹ ਗੱਲ ਵੀ ਕਹੀ ਕਿ ਝੁੱਕ ਕੇ ਪਹਿਲਾਂ ਅਕਾਲ ਤਖਤ ਸਾਹਿਬ ਦੇ ਮੂਹਰੇ ਜਿਹੜਾ ਨਤਮਸਤਕ ਹੋਇਆ ਜਾਵੇ, ਜੇ ਝੁਕਿਆ ਨਹੀਂ ਜਾਂਦਾ ਤਾਂ ਫੇਰ ਵੀ ਜਿਹੜਾ ਖੜੇ ਹੋਇਆ ਜਾਵੇ। ਪਰ ਬਾਅਦ ਦੇ ਵਿੱਚ ਸੁਖਬੀਰ ਸਿੰਘ ਬਾਦਲ ਜਿਹੜੇ ਆ ਉਹ ਝੁਕਦੇ ਆ ਤੇ ਨਤਮਸਤਕ ਹੁੰਦੇ ਆ ਸ਼੍ਰੀ ਅਕਾਲ ਤਖਤ ਸਾਹਿਬ ਨੂੰ। ਤਾਂ ਦੱਸ ਦਈਏ ਕਿ ਹੁਣ ਤਿੱਖੇ ਸਵਾਲ ਜਿਹੜੇ ਪੁੱਛੇ ਉਹਨਾਂ ਨੂੰ ਲੈ ਕੇ ਵੀ ਚਰਚਾ ਕਰਾਂਗੇ ਤੇ ਪੂਰਾ ਜਿਹੜਾ ਮਾਮਲਾ ਅੱਜ ਸਾਰੀ ਕੌਮ, ਸਾਰਾ ਪੰਜਾਬ ਅਕਾਲ ਤਖਤ ਸਾਹਿਬ ਦੇ ਨਿਗਾਹ ਦੇ ਵੱਲ ਦੇਖ ਰਿਹਾ, ਕਿਉਂਕਿ ਸਿੱਖ ਸਾਹਿਬਾਨਾਂ ਦੇ ਵੱਲੋਂ ਵੱਡਾ ਫੈਸਲਾ ਸੁਣਾਇਆ ਜਾਣਾ। ਤੇ ਮੇਰੇ ਨਾਲ pro punjab tv ਦੇ ਸੰਪਾਦਕ ਯਾਦਵਿੰਦਰ ਸਿੰਘ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਯਾਦਵਿੰਦਰ ਸਿੰਘ ਜੀ, ਜਿਵੇਂ ਸਵਾਲ ਪੁੱਛੇ ਗਏ, ਸਿੱਧੇ ਤੌਰ ਤੇ ਕਿਹਾ ਗਿਆ ਕਿ ਭਾਈ ਸਵਾਲ ਦਾ ਜਵਾਬ ਹਾਂ ਜਾਂ ਨਾ ਦੇ ਵਿੱਚ ਦੇਣਾ ਹੈ, ਕੋਈ ਐਕਸਪਲੇਨੇਸ਼ਨ ਨਹੀਂ।
ਦੇਖੋ, ਸਵਾਲ ਸੁਣ ਕੇ ਲੱਗਦਾਗਾ, ਸਵਾਲ ਸੁਣ ਕੇ ਲੱਗ ਰਿਹਾ ਚੰਦ ਹੀ ਮਿੰਟਾਂ 'ਚ ਸੁਖਬੀਰ ਸਿੰਘ ਬਾਦਲ ਨੂੰ ਸਜ਼ਾ ਜਿਹੜੀ ਲੱਗਣੀ ਹੈ ਉਹ ਲੱਗੇਗੀ। ਸਵਾਲ ਬੜੇ ਤਿੱਖੇ ਕੀਤੇ ਗਏ ਹੈਗੇ। ਉਹ ਅਫਸਰ ਸੁਮੇਧ ਸੈਣੀ ਤੇ ਇਜ਼ਹਾਰ ਆਲਮ, ਇਜ਼ਹਾਰ ਆਲਮ ਦੀ ਪਤਨੀ ਨੂੰ ਟਿਕਟ ਦਿੱਤੀ ਗਈ ਸੀ, ਸੁਮੇਧ ਸੈਣੀ ਨੂੰ ਡੀਜੀਪੀ ਬਣਾਇਆ ਗਿਆ ਸੀ। ਉਹਨਾਂ ਬਾਰੇ ਸਵਾਲ ਕੀਤੇ ਗਏ ਕਿ ਜਿਨ੍ਹਾਂ ਨੇ ਸਿੱਖਾਂ ਤੇ ਜ਼ੁਲਮ ਢਾਹੇ। ਡੇਰਾਵਾਦ ਦੇ ਬਾਰੇ ਕਿਹਾ ਗਿਆ ਕਿ ਡੇਰਾਵਾਦ ਨੂੰ ਰੋਕਿਆ ਜਾ ਸਕਦਾ ਸੀਗਾ, ਡੇਰਾਵਾਦ ਰੋਕ ਕੇ ਸਿੱਖੀ ਨੂੰ ਤਕੜਾ ਕੀਤਾ ਜਾ ਸਕਦਾ ਸੀਗਾ। ਗਿਆਨੀ ਹਰਪ੍ਰੀਤ ਸਿੰਘ ਬੋਲੇ ਨੇ ਤੇ ਗਿਆਨੀ ਰਘਬੀਰ ਸਿੰਘ ਬੋਲੇ ਨੇ ਕਿ ਕਿਸ ਤਰੀਕੇ ਦੇ ਨਾਲ ਕੀ ਤੁਹਾਡੇ ਘਰ ਦੇ ਅੰਦਰ ਜਥੇਦਾਰਾਂ ਨੂੰ ਸੱਦਿਆ ਗਿਆ ਸੀ ਡੇਰਾ ਮਾਫੀ ਦੇਣ ਲਈ? ਸੁਖਬੀਰ ਬਾਦਲ ਨੇ ਕਿਹਾ ਹਾਂ। ਸਾਰੀਆਂ ਗੱਲਾਂ ਤੇ ਹੀ ਕਿਤੇ ਕਿਤੇ ਸੁਖਬੀਰ ਬਾਦਲ ਕੋਸ਼ਿਸ਼ ਕਰਦੇ ਨਜ਼ਰ ਆਏ ਕਿ ਅਸੀਂ ਭੁੱਲਣਹਾਰ ਹਾਂ, ਸਾਥੋਂ ਭੁੱਲ ਹੋਈ ਆ, ਪਰ ਜਿਹੜੇ ਸਪੈਸੀਫਿਕ ਸਵਾਲਾਂ ਦੇ ਸਪੈਸੀਫਿਕ ਜਵਾਬ ਲਏ ਜਾ ਰਹੇ ਨੇ, ਇਹਦਾ ਮਤਲਬ ਇਹ ਆ ਕਿ ਕੋਈ ਸਜ਼ਾ ਜਿਹੜੀ ਲਾਈ ਜਾਣੀ ਆ ਉਹ ਕਰੜੀ ਲਾਈ ਜਾਣੀ ਆ, ਕਰੜੀ ਸਜ਼ਾ ਲਾਈ ਜਾਏਗੀ, ਕੋਈ ਆਮ ਸਜ਼ਾ ਮਨਦੀਪ ਨਹੀਂ ਲਾਈ ਜਾਏਗੀ। ਪਰ ਸਭ ਤੋਂ ਵੱਡਾ ਸਵਾਲ ਇਹ ਹੈ ਕਿਉਂਕਿ ਜਥੇਦਾਰਾਂ ਦੀ ਕ੍ਰੈਡੀਬਿਲਟੀ ਦਾ ਮਸਲਾ, ਜਥੇਦਾਰਾਂ ਦੀ ਕ੍ਰੈਡੀਬਿਲਟੀ ਦਾ ਮਸਲਾ, ਕਿਉਂਕਿ ਜਥੇਦਾਰਾਂ ਦੇ ਉੱਤੇ ਪਹਿਲਾਂ ਗਿਆਨੀ ਗੁਰਬਚਨ ਸਿੰਘ ਵੇਲੇ ਆਪਾਂ ਦੇਖਿਆ ਕੀ ਕੀ ਹੋਇਆ। ਗਿਆਨੀ ਗੁਰਬਚਨ ਸਿੰਘ ਦੇ ਟਾਈਮ ਜੋ ਹੋਇਆ ਉਹਨੂੰ ਦੇਖਦੇ ਹੋਏ ਸ਼ਾਇਦ ਇਹਨਾਂ ਦੇ ਮਨ 'ਚ ਇਹ ਹੈ ਕਿ ਜੇ ਸਾਡੇ ਤੋਂ ਕੋਈ ਭੁੱਲ ਹੋ ਗਈ, ਜੇ ਸਾਡੇ ਤੋਂ ਕੋਈ ਗਲਤੀ ਹੋ ਗਈ, ਜੇ ਅਸੀਂ ਪ੍ਰੋਪਰ ਕੋਈ ਕਰੜੀ ਸਜ਼ਾ ਨਹੀਂ ਲਾਈ, ਕੋਈ ਤਿੱਖੀ ਸਜ਼ਾ ਨਹੀਂ ਲਾਈ, ਕੋਈ ਇਹੋ ਜਿਹੀ ਸਜ਼ਾ ਨਹੀਂ ਲਾਈ ਜਿਹਦੇ ਨਾਲ ਲੋਕਾਂ ਦੀਆਂ ਭਾਵਨਾਵਾਂ ਸ਼ਾਂਤ ਨਾ ਹੋਈਆਂ, ਤਾਂ ਸਾਡੇ ਤੇ ਪ੍ਰੈਸ਼ਰ ਹੋਏਗਾ। ਪਰ ਸਵਾਲ ਜਿੰਨੇ ਤਿੱਖੇ ਹੋ ਰਹੇ ਨੇ ਉਹਦੇ ਚ ਲੱਗਦਾ ਹੀ ਹੈ ਕਿ ਸਜ਼ਾ ਤਿੱਖੀ ਲੱਗੇਗੀ। ਉਸ ਤੋਂ ਬਾਅਦ ਹੁਣ ਅੱਗੇ ਵੀ ਸਵਾਲ ਹੋਣੇ ਸ਼ੁਰੂ ਹੋ ਗਏ ਨੇ। ਸੁਖਬੀਰ ਸਿੰਘ ਬਾਦਲ ਨੂੰ ਸਵਾਲ ਕਾਫੀ ਤਿੱਖੇ ਕੀਤੇ ਗਏ ਨੇ।
ਐਸੇ ਵਿੱਚ ਯਾਦਵਿੰਦਰ ਜੀ, ਪਹਿਲਾਂ ਪੁੱਛਿਆ ਗਿਆ ਕਿ ਤੁਹਾਡੇ ਰਾਜ ਦੇ ਵਿੱਚ ਤੁਸੀਂ ਜਦੋਂ ਮਾਫੀ ਦਿੱਤੀ ਡੇਰਾ ਸੱਚਾ ਸੌਦਾ ਰਾਮ ਰਹੀਮ ਨੂੰ, ਤੁਸੀਂ ਆਪਣੇ ਘਰ ਰਿਹਾਇਸ਼ ਦੇ ਉੱਪਰ ਜਥੇਦਾਰਾਂ ਨੂੰ ਬੁਲਾਇਆ ਜਾਂ ਨਹੀਂ ਬੁਲਾਇਆ, ਤਾਂ ਸੁਖਬੀਰ ਸਿੰਘ ਬਾਦਲ ਨੇ ਜਵਾਬ ਦਿੱਤਾ। ਹਾਲਾਂਕਿ ਉਹ ਦੋ ਤਿੰਨ ਵਾਰ
ਉਹਨਾਂ ਨੇ ਟਾਲਣ ਦੀ ਕੋਸ਼ਿਸ਼ ਕੀਤੀ, ਸੁਖਬੀਰ ਸਿੰਘ ਬਾਦਲ ਨੇ ਕਾਫੀ ਟਾਲਣ ਦੀ ਕੋਸ਼ਿਸ਼ ਕੀਤੀ ਕਿ ਅਸੀਂ ਭੁੱਲਣਹਾਰ ਹਾਂ, ਅਸੀਂ ਭੁੱਲਣਹਾਰ ਹਾਂ, ਪਰ ਸੁਖਬੀਰ ਸਿੰਘ ਬਾਦਲ ਨੂੰ ਸਪੈਸੀਫਿਕ ਹਾਂ ਜਾਂ ਨਾ ਜਵਾਬ, ਬਲੈਕ ਐਂਡ ਵਾਈਟ ਪੋਲਿਟਿਕਸ, ਨਹੀਂ ਤਾਂ ਗ੍ਰੇ ਸ਼ੇਡ ਹੁੰਦੀ ਆ ਪੋਲਿਟਿਕਸ ਦੀ, ਧਰਮ ਦੀ ਰਾਜਨੀਤੀ ਇਹੀ ਹੁੰਦੀ ਆ।
ਉਹਨਾਂ ਨੇ ਕਿਹਾ ਕਿ ਸਰਕਾਰਾਂ ਦੌਰਾਨ ਭੁੱਲਾਂ ਹੋ ਗਈਆਂ।
ਤੇ ਧਰਮ ਦੇ ਅੰਦਰ ਸੁਖਬੀਰ ਸਿੰਘ ਬਾਦਲ ਵੀ ਉਸੇ ਪਾਰਟੀ ਦੇ ਮੁਖੀ ਨੇ ਜਿਹੜੀ ਪਾਰਟੀ ਉਸੇ ਪਾਰਟੀ ਦੇ ਮੁਖੀ ਰਹੇ ਨੇ ਜਿਹੜੀ ਪਾਰਟੀ ਆਪਣੇ ਆਪ ਨੂੰ ਪੰਥਕ ਹਿੱਤਾਂ ਦੀ ਨੁਮਾਇੰਦਾ ਕਹਿੰਦੀ ਹੈ ਤੇ ਕਰਦੀ ਰਹੀ ਹੈ, ਪੰਥ ਦੇ ਹਿੱਤਾਂ ਦੀ ਸੱਚਮੁੱਚ ਨੁਮਾਇੰਦਾ ਰਹੀ ਹੈ। 1920 ਤੋਂ ਲੈ ਕੇ ਇਸ ਇਤਿਹਾਸ ਨੂੰ ਚੱਕ ਕੇ ਦੇਖ ਲਓ, ਜਾਂ ਫਿਰ ਮਹਾਰਾਜਾ ਰਣਜੀਤ ਸਿੰਘ ਦੀ ਰਾਜ 'ਚ ਕਿਹੜੇ ਅਕਾਲੀ ਹੁੰਦੇ ਸੀ? ਉਹ ਅਕਾਲੀ ਜਿਹੜੇ ਦੇਸ਼ ਕੌਮ ਦੇ ਲਈ ਲਗਾਤਾਰ ਲੜਦੇ ਸੀ, ਜਿਹੜੇ ਉਸ ਪੰਜਾਬ ਦੇ ਸਿੱਖ ਰਾਜ ਦੇ ਲਈ ਲੜਦੇ ਸੀਗੇ, ਉਹ ਅਕਾਲੀ ਜਿਨ੍ਹਾਂ ਚੋਂ ਅੱਜ ਬੜੇ ਮਹਾਨ ਉਸ ਦੌਰ ਦੇ ਜਿਨ੍ਹਾਂ ਦਾ ਅੱਜ ਜਨਮ ਦਿਹਾੜਾ ਗਾ, ਜਿਹੜੇ ਬਹੁਤ ਹੀ ਮਹਾਨ ਉਸ ਦੌਰ ਦੇ ਅੰਦਰ ਹੋਏ, ਸੋਹਾਣਾ ਸਾਹਿਬ ਗੁਰਦੁਆਰਾ ਜਿਨ੍ਹਾਂ ਦੇ ਨਾਂ ਦੇ ਉੱਤੇ ਹੈਗਾ, ਉਹ ਬਾਬਾ ਹਨੂਮਾਨ ਸਿੰਘ ਜੀ, ਉਹਨਾਂ ਦਾ ਵੀ ਅੱਜ ਬਕਾਇਦਾ ਤੌਰ ਤੇ ਦਿਨ ਆ ਬਹੁਤ ਵੱਡਾ। ਤਾਂ ਉਸ ਦਿਨ ਜਦੋਂ ਅਕਾਲੀ, ਇਹ ਉਹ ਲੋਕ ਨੇ ਜਿਨ੍ਹਾਂ ਨੇ ਸਰੈਂਡਰ ਨਹੀਂ ਕੀਤਾ ਸੀ ਗੋਰਿਆਂ ਦੇ ਸਾਹਮਣੇ, ਬਾਬਾ ਹਨੂਮਾਨ ਸਿੰਘ ਜੀ ਵੀ ਉਹਨਾਂ ਚੋਂ ਇੱਕ ਸੀਗੇ ਜਿਨ੍ਹਾਂ ਨੇ ਆਖਰੀ ਲੜਾਈ ਲੜੀ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਨੂੰ ਬਚਾਉਣ ਦੀ। ਤਾਂ ਅਕਾਲੀ ਪੋਲਿਟਿਕਸ ਦੀ ਹਿਸਟਰੀ ਤੇ ਇੱਕੋ ਦੌਰ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੇ ਸਮੇਂ ਅਕਾਲੀ ਫੂਲਾ ਸਿੰਘ ਅਕਾਲ ਤਖਤ ਸਾਹਿਬ ਦੇ ਜਥੇਦਾਰ ਹੁੰਦੇ ਸੀ। ਅਕਾਲੀ ਫੂਲਾ ਸਿੰਘ ਨੇ ਮਹਾਰਾਜਾ ਰਣਜੀਤ ਸਿੰਘ ਦੇ ਕੋੜੇ ਮਰਵਾਏ ਸੀਗੇ। ਇਸ ਤਰ੍ਹਾਂ ਦੀ ਸਜ਼ਾ ਵੀ ਇਸ ਤਖਤ ਤੋਂ ਲੱਗਦੀ ਰਹੀ ਹੈਗੀ ਇੰਨੀ ਤਿੱਖੀ, ਪਰ ਉਦੋਂ ਜਥੇਦਾਰਾਂ ਦੀ ਬਹੁਤ ਵੱਡੀ ਕ੍ਰੈਡੀਬਿਲਟੀ ਹੁੰਦੀ ਸੀ। ਪਿਛਲੇ ਦੌਰ 'ਚ ਸਭ ਤੋਂ ਵੱਡਾ ਸੰਕਟ, ਅਕਾਲੀਆਂ ਨਾਲੋਂ ਵੱਡਾ ਸੰਕਟ ਜਥੇਦਾਰ ਫੇਸ ਕਰ ਰਹੇ ਸੀ। ਜਥੇਦਾਰਾਂ ਦੇ ਸਾਹਮਣੇ ਬਹੁਤ ਵੱਡਾ ਸੰਕਟ ਸੀ ਕਿ ਜਥੇਦਾਰਾਂ ਦੀ ਕ੍ਰੈਡੀਬਿਲਟੀ ਕੀ ਹੈ। ਹੁਣ ਅੱਜ ਦੀ ਸਜ਼ਾ ਦੇਖੇਗੀ ਅਲੱਗ-ਅਲੱਗ ਲੋਕਾਂ ਨੂੰ ਸੁਣਿਆ।
ਤਾਂ ਯਾਦਵਿੰਦਰ ਜੀ, ਇੱਕ ਇਸ ਦੇ ਵਿੱਚ ਹੋਰ ਸਵਾਲ ਜਿਹੜਾ ਬੜਾ ਇੰਟਰਸਟਿੰਗ ਪੁੱਛਿਆ ਗਿਆ, ਸੁਖਬੀਰ ਸਿੰਘ ਬਾਦਲ ਨੂੰ ਪੁੱਛਿਆ ਗਿਆ ਕਿ ਕੋਟਕਪੂਰਾ ਗੋਲੀ ਕਾਂਡ ਤੁਹਾਡੇ ਰਾਜ ਦੇ ਵਿੱਚ ਵਾਪਰਿਆ ਉਸ ਸਮੇਂ, ਜਿਨ੍ਹਾਂ ਦੇ ਵਿੱਚ ਦੋ ਸਿੱਖਾਂ ਦੀ ਜਿਹੜੀ ਹੈ ਮੌਤ ਹੋ ਗਈ, ਤਾਂ ਉਸ ਦੌਰਾਨ ਕਿਹਾ ਕਿ ਤੁਸੀਂ ਜਿਹੜਾ ਉਹ ਗੋਲੀ ਕਾਂਡ ਦੀ ਜ਼ਿੰਮੇਵਾਰੀ ਲੈਂਦੇ ਹੋ, ਤਾਂ ਸੁਖਬੀਰ ਸਿੰਘ ਬਾਦਲ ਉਹਨਾਂ ਨੇ ਕਿਹਾ ਕਿ ਹਾਂਜੀ, ਸਾਡੇ ਰਾਜ ਦੇ ਵਿੱਚ ਹੋਇਆ, ਮੈਂ ਉਸ ਗੁਨਾਹ ਨੂੰ ਕਬੂਲਦਾ ਹਾਂ।
ਹਾਂ ਬਿਲਕੁਲ, ਸੁਖਬੀਰ ਸਿੰਘ ਬਾਦਲ ਨੂੰ ਜਿੰਨੇ ਵੀ ਸਵਾਲ ਕੀਤੇ ਗਿਆ ਤਕਰੀਬਨ ਉਹਨਾਂ ਨੇ ਹਾਂ ਕਹੀ ਹੈ। ਕੁਝ ਥਾਵਾਂ ਦੇ ਉੱਤੇ ਉਹ ਹਾਂ ਜਾਂ ਨਾ ਚ ਜਵਾਬ ਨਾ ਦੇ ਕੇ ਕਹਿਣਾ ਚਾਹੁੰਦੇ ਸੀ ਕਿ ਸਾਡੀ ਸਰਕਾਰ ਤੋਂ ਬਹੁਤ ਸਾਰੀਆਂ ਭੁੱਲਾਂ ਹੋਈਆਂ ਨੇ, ਪਰ ਜਵਾਬ ਬੜੇ ਸਪੈਸੀਫਿਕ ਲਏ ਗਏ, ਹਾਂ ਜਾਂ ਨਾ ਸੁਖਬੀਰ ਸਿੰਘ ਬਾਦਲ ਤੋਂ ਪੁੱਛਿਆ ਗਿਆ। ਇਸ ਤੋਂ ਇਲਾਵਾ ਵੀ ਬਹੁਤ ਸਾਰੇ ਲੀਡਰਾਂ ਤੋਂ ਹੋਰ ਵੀ ਲਗਾਤਾਰ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਸਵਾਲ ਪੁੱਛੇ ਜਾ ਰਹੇ ਨੇ, ਬਹੁਤ ਸਾਰੇ ਤਿੱਖੇ ਸਵਾਲ ਹੋ ਰਹੇ ਨੇ। ਅਲੱਗ-ਅਲੱਗ ਜਥੇਦਾਰ ਗਿਆਨੀ ਰਘਬੀਰ ਸਿੰਘ ਜੀ, ਗਿਆਨੀ ਹਰਪ੍ਰੀਤ ਸਿੰਘ ਜੀ ਲਗਾਤਾਰ ਸਵਾਲ ਕਰ ਰਹੇ ਨੇ।
ਤਾਂ ਗਿਆਨੀ ਹਰਪ੍ਰੀਤ ਸਿੰਘ ਹੋਣਾ ਨੇ ਜਦੋਂ ਫਸੀਲ ਤੇ ਆਏ ਤਾਂ ਉਹਨਾਂ ਨੇ ਸਭ ਤੋਂ ਪਹਿਲਾਂ ਕਿਹਾ ਕਿ ਅਕਾਲੀ ਦਲ ਆਪਣੇ ਮੁੱਦਿਆਂ ਤੋਂ ਭਟਕਿਆ, ਆਪਣੇ ਏਜੰਡੇ ਤੋਂ ਭਟਕਿਆ, ਇੱਕ ਪੰਥਕ ਪੋਲਿਟਿਕਸ ਤੋਂ ਭਟਕਿਆ। ਤੇ ਦੂਜੇ ਪਾਸੇ ਗਿਆਨੀ ਹਰਪ੍ਰੀਤ ਸਿੰਘ ਹੋਣਾ ਨੇ ਸਿੱਧੇ ਤੌਰ ਤੇ ਕਿਹਾ ਕਿ ਭਾਈ ਜਿਹੜੇ ਪਿਛਲੇ ਦਿਨ ਰਹੇ ਨੇ, ਸਾਨੂੰ ਬਹੁਤ ਕੰਟੈਕਟ ਕਰਨ ਦੀ ਕੋਸ਼ਿਸ਼ ਕੀਤੀ, ਸਾਡੇ ਨਾਲ ਸੰਪਰਕ ਕਰਨ ਦੀ ਵੱਖੋ ਵੱਖ ਲੀਡਰਾਂ ਨੇ ਅਪਰੋਚ ਕੀਤਾ ਸਾਨੂੰ, ਪਰ ਸਾਡੇ ਤੇ ਅੱਜ ਕਿਸੇ ਇੱਕ ਦਾ ਵੀ ਦਬਾਅ ਨਹੀਂ ਆ। ਬੜੇ ਤਲਖ ਲਹਿਜੇ ਦੇ ਵਿੱਚ ਅੱਜ ਗਿਆਨੀ ਹਰਪ੍ਰੀਤ ਸਿੰਘ ਬੋਲਦੇ ਦਿਖਾਈ ਦਿੱਤੇ ਤਾਂ ਬੜਾ ਤਲਖ ਦੇ ਵਿੱਚ ਉਹਨਾਂ ਨੇ ਬੋਲਿਆ। ਉਹਨਾਂ ਨੇ ਕਿਹਾ ਕਿ ਅਕਾਲੀ ਦਲ ਉਦੋਂ ਕਿੱਥੇ ਸੀ ਜਦੋਂ ਬੇਅਦਬੀਆਂ ਹੋ ਰਹੀਆਂ ਸੀ? ਜਦੋਂ ਸੁਮੇਧ ਸੈਣੀ ਨੂੰ ਡੀਜੀਪੀ ਲਾਇਆ ਗਿਆ ਉਦੋਂ ਅਕਾਲੀ ਦਲ ਕਿਉਂ ਨਹੀਂ ਬੋਲਿਆ, ਕਿਉਂ ਨਹੀਂ ਕਿਸੇ ਨੇ ਸਾਹ ਕੱਢਿਆ? ਰਾਮ ਰਹੀਮ ਨੂੰ ਲੈ ਕੇ ਬੋਲੇ ਕਿ ਕਿਉਂ ਅਕਾਲੀ ਦਲ ਦੇ ਰਾਜ ਦੇ ਵਿੱਚ ਮਾਫੀ ਦਿੱਤੀ ਗਈ ਸੌਦਾ ਸਾਧ ਨੂੰ। ਤਾਂ ਇੱਥੋਂ ਤੱਕ ਜਿਹੜਾ ਕਿਹਾ ਗਿਆ ਗਿਆਨੀ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਨੇ ਇੱਕ ਇਹ ਗੱਲ ਵੀ ਕਹੀ ਕਿ ਸਾਨੂੰ ਬਹੁਤ ਸਾਰੇ ਫੋਨ ਲਗਾਤਾਰ ਕੀਤੇ ਜਾ ਰਹੇ ਸੀ। ਜਦੋਂ ਯਾਦਵਿੰਦਰ ਜੀ ਆਪਾਂ ਪਹਿਲਾਂ ਵੀ ਦੇਖਿਆ ਪਿਛਲੇ ਦਿਨਾਂ ਦੇ ਵਿੱਚ ਗਿਆਨੀ ਹਰਪ੍ਰੀਤ ਸਿੰਘ ਜਦੋਂ ਵੀਡੀਓ ਦੇ ਵਿੱਚ ਭਾਵੁਕ ਵੀ ਹੋ ਜਾਂਦੇ ਆ, ਤਾਂ ਹੁਣ ਉਹਨਾਂ ਨੇ ਅੱਜ ਇਹ ਗੱਲ ਕਹੀ ਕਿ ਸਾਨੂੰ ਪਿਛਲੇ ਦਿਨਾਂ ਦੇ ਵਿੱਚ ਬਹੁਤ ਕੰਟੈਕਟ ਕੀਤਾ, ਕਈ ਲੀਡਰਾਂ ਨੇ ਸੰਪਰਕ ਕੀਤਾ, ਦਬਾਅ ਬਣਾਉਣ ਦੀ ਕੋਸ਼ਿਸ਼ ਕੀਤੀ, ਪਰ ਕਹਿੰਦੇ ਸਾਡੇ ਤੇ ਅੱਜ ਕਿਸੇ ਦਾ ਕੋਈ ਪ੍ਰੈਸ਼ਰ ਨਹੀਂ ਹੈ।
ਬਿਲਕੁਲ ਪ੍ਰੈਸ਼ਰ ਦੀ ਜਿਹੜੀ ਗੱਲ ਵਾਰ-ਵਾਰ ਆ ਰਹੀ ਸੀ, ਮੈਂ ਉਹੀ ਗੱਲ ਕਰਦਾ, ਗੱਲ ਕ੍ਰੈਡੀਬਿਲਟੀ ਦੀ ਹੈ। ਜਥੇਦਾਰਾਂ ਨੂੰ ਲੱਗ ਰਿਹਾ ਅਸੀਂ ਸੰਕਟ 'ਚ, ਅਕਾਲੀ ਦਲ ਨੂੰ ਲੱਗ ਰਿਹਾ ਅਸੀਂ ਸੰਕਟ 'ਚ, ਅਕਾਲੀ ਦਲ ਨੂੰ ਲੱਗਦਾ ਸਾਨੂੰ ਜਥੇਦਾਰ ਸੰਕਟ 'ਚੋਂ ਕੱਢ ਦੇਣ, ਜਥੇਦਾਰਾਂ ਨੂੰ ਲੱਗਦਾ ਅਸੀਂ ਆਪਣੇ ਸੰਕਟ 'ਚੋਂ ਨਿਕਲਣਾ, ਕਿਉਂਕਿ ਪਿਛਲੇ ਦੌਰ 'ਚ ਗਿਆਨੀ ਗੁਰਬਚਨ ਸਿੰਘ ਦੇ ਟਾਈਮ ਜੋ ਹੋਇਆ ਸੀ, ਅਕਾਲ ਤਖਤ ਸਾਹਿਬ ਜਿਹੜਾ ਇੱਕ ਬੜਾ ਮਹਾਨ ਤਖਤ ਜਿਹੜੇ ਛੇਵੇਂ ਪਾਤਸ਼ਾਹ ਨੇ ਬਣਾਇਆ ਸੀ ਮੁਗਲਾਂ ਦੇ ਖਿਲਾਫ, ਇਹ ਦਿਖਾਉਣ ਦੇ ਲਈ ਕਿ ਸਿੱਖਾਂ ਦੀ ਤਾਕਤ ਕੀ ਆ ਤੇ ਸਿੱਖਾਂ ਦੇ ਅਧਿਆਤਮ ਤੇ ਧਰਮ ਦੀ ਤਾਕਤ ਕੀ ਹੈ, ਜੋ ਕਰਦੇ ਸੀ, ਜੋ ਤਖਤ ਲੈਂਦੇ ਸੀ ਕਿ ਇਹ ਤਖਤ ਕਿਸੇ ਤਖਤ ਨੂੰ ਸਰੈਂਡਰ ਨਹੀਂ ਕਰੇਗਾ, ਸਾਡਾ ਆਪਣਾ ਤਖਤ ਆ, ਗੁਰੂ ਹਰਗੋਬਿੰਦ ਸਿੰਘ ਜੀ ਨੇ ਕਿਹਾ ਸੀ। ਪਰ ਪਿਛਲੇ ਦੌਰ 'ਚ ਜਥੇਦਾਰਾਂ ਨੇ ਅਕਾਲ ਤਖਤ ਦੀ ਜਿਹੜੀ ਸਾਖ ਨੂੰ ਢਾਹ ਲਈ ਸੀ, ਆਪਣੇ ਆਪ ਨੂੰ ਲਾਈ, ਨਾਲ ਦੀ ਨਾਲ ਇੰਸਟੀਟਿਊਸ਼ਨ ਨੂੰ ਵੀ ਲੱਗਦੀ ਹੈ, ਤੁਸੀਂ ਇੰਸਟੀਟਿਊਸ਼ਨ 'ਚ ਬੈਠੇ ਹੁੰਦੇ ਹੋ, ਤਾਂ ਉਸ ਨੂੰ ਲੈ ਕੇ ਜਥੇਦਾਰਾਂ ਨੂੰ ਵੀ ਪਤਾ ਕਿ ਜੇ ਸਾਡੀ ਕੋਈ ਕ੍ਰੈਡੀਬਿਲਟੀ ਰਹੇਗੀ, ਅਸੀਂ ਐਡੀ ਵੱਡੀ ਇੱਕ ਇਤਿਹਾਸਕ ਸੰਸਥਾ, ਸਦੀਆਂ ਦੀ ਸੰਸਥਾ ਅਕਾਲ ਤਖਤ ਸਾਹਿਬ, ਸਦੀਆਂ ਪੁਰਾਣੀ ਸੰਸਥਾ, ਸਦੀਆਂ ਪੁਰਾਣੀ ਸੰਸਥਾ ਦਾ ਵਕਾਰ ਤਾਂ ਹੀ ਬਚੇਗਾ ਜੇ ਅੱਜ ਅਸੀਂ ਇੱਥੋਂ ਤਿੱਖੇ ਸਵਾਲ ਕਰਾਂਗੇ, ਜੇ ਅੱਜ ਅਸੀਂ ਉਹੀ ਜਿਹੀ ਸਜ਼ਾ ਲਾਵਾਂਗੇ ਜਿਹੀ ਜੀ ਲੋਕਾਂ ਦੀ ਉਮੀਦ ਆ ਕਿ ਵਾਕਈ ਕੋਈ ਟਾਈਮ ਪਾਸ ਨਹੀਂ ਹੋਏਗਾ, ਥੋੜੀ ਜੀ ਕੋਈ ਤਿੱਖੀ ਸਜ਼ਾ, ਕੋਈ ਕਰੜੀ ਸਜ਼ਾ ਲਾਈ ਜਾਏਗੀ। ਸੁਖਬੀਰ ਬਾਦਲ ਨੂੰ ਅਲੱਗ ਕਰ ਲਿਆ ਗਿਆ, ਬਾਕੀ ਲੀਡਰਾਂ ਨੂੰ ਅਲੱਗ, ਤੇ ਸਵਾਲ ਲਗਾਤਾਰ ਲੀਡਰਾਂ ਤੋਂ ਪੁੱਛੇ ਜਾ ਰਹੇ ਨੇ। ਸ਼ਾਇਦ ਚੰਦੂ ਮਾਜਰਾ ਹੁਣ ਬੋਲ ਰਹੇ ਨੇ, ਚੰਦੂ ਮਾਜਰਾ ਦੇ ਕੋਲ ਮਾਈਕ ਆ। ਚੰਦੂ
ਬਿਕਰਮ ਮਜੀਠੀਆ ਨੂੰ ਵੀ ਬੁਲਾਇਆ ਗਿਆ। ਪਹਿਲਾਂ ਸੁਖਬੀਰ ਸਿੰਘ ਬਾਦਲ ਦੀ ਗੱਲ ਕਰ ਲੈਂਦੇ ਆਪਾਂ। ਯਾਦਵਿੰਦਰ ਜੀ, ਜਦੋਂ ਉਹ ਆਏ ਸਭ ਤੋਂ ਪਹਿਲਾਂ ਤਾਂ ਵੀਲ ਚੇਅਰ ਦੇ ਉੱਪਰ ਬੈਠਦੇ ਨੇ ਤੇ ਬੜਾ ਉਹਨਾਂ ਦਾ ਅੱਜ ਬੋਡੀ ਲੈਂਗੁਏਜ ਜਿਹੜਾ ਸ਼੍ਰੀ ਸਾਹਿਬ ਵੀ ਉੱਤੋਂ ਦੀ ਕੀਤਾ ਹੋਇਆ ਸੀ, ਅੱਜ ਕੁੜਤੇ ਪਜਾਮੇ ਦੇ ਆ ਕੇ ਬੈਠਦੇ ਨੇ, ਤਾਂ ਲਗਾਤਾਰ 1 ਘੰਟਾ ਉਹ ਪਾਠ ਕਰਦੇ ਰਹੇ, ਲਗਾਤਾਰ ਰੱਬ ਦਾ ਨਾਮ ਲੈਂਦੇ ਰਹੇ, ਸਾਹਮਣੇ ਦੇਖ ਰਹੇ ਸੀ। ਪਰ ਜਦੋਂ ਉਹਨਾਂ ਨੂੰ ਖੜਾ ਕੀਤਾ ਗਿਆ, ਜਦੋਂ ਉਹਨਾਂ ਨੂੰ ਜਥੇਦਾਰ ਸਾਹਿਬ ਨੇ ਕਿਹਾ ਕਿ ਉੱਠੋ, ਤਾਂ ਉਸ ਸਮੇਂ ਵੀ ਉਹਨਾਂ ਦੀ ਬੋਡੀ ਲੈਂਗੁਏਜ ਤੋਂ ਦੇਖ ਕੇ ਲੱਗ ਰਿਹਾ ਸੀ ਕਿ ਬੜੇ ਨਰਵਸ ਨੇ ਇੱਕ ਤਾਂ, ਕਿਉਂਕਿ ਬੋਲਿਆ ਵੀ ਨਹੀਂ ਸਹੀ ਜਾ ਰਿਹਾ ਸੀਗਾ, ਥੋੜਾ ਜਿਹਾ ਫੰਬਲ ਵੀ ਕਰ ਰਹੇ ਸੀਗੇ। ਤਾਂ ਉਸ ਚੀਜ਼ ਨੂੰ ਲੈ ਕੇ ਵੀ ਦੇਖਿਆ ਜਾਵੇ ਤਾਂ ਇਹ ਸਾਰੀਆਂ ਚੀਜ਼ਾਂ ਕਿਤੇ ਨਾ ਕਿਤੇ ਸੁਖਬੀਰ ਸਿੰਘ ਬਾਦਲ ਹੋਣਾ ਤੇ ਵੀ ਬਹੁਤ ਪ੍ਰੈਸ਼ਰ ਅੱਜ।
ਬਿਲਕੁਲ ਸੁਖਬੀਰ ਸਿੰਘ ਬਾਦਲ ਦੇ ਉੱਤੇ ਪ੍ਰੈਸ਼ਰ ਇਸ ਕਰਕੇ ਵੀ ਆ ਕਿਉਂਕਿ ਅਕਾਲੀ ਦਲ ਜਿਸ ਸਥਿਤੀ ਚੋਂ ਲੰਘ ਰਿਹਾਗਾ ਉਹਦਾ ਸਾਰਾ, ਜਦੋਂ ਸੁਖਬੀਰ ਬਾਦਲ, ਮੇਰੇ ਯਾਦ ਅੱਜ ਵੀ, ਦੂਜੀ ਵਾਰ ਸਰਕਾਰ ਬਣੀ ਸੀ ਤਾਂ ਚੈਂਪੀਅਨ ਸਭ ਤੋਂ ਵੱਡੇ ਸੁਖਬੀਰ ਸਿੰਘ ਬਾਦਲ ਹੁੰਦੇ ਸੀ।
ਪੋਲਿਟਿਕਸ ਨੂੰ ਮੈਨੇਜਮੈਂਟ ਕਿਹਾ ਜਾਂਦਾ ਸੀ ਕਿ ਮੈਨੇਜਮੈਂਟ ਦੇ ਗੁਰੂ ਆ, ਪੋਲੀਟੀਕਲ ਮੈਨੇਜਮੈਂਟ ਦੇ ਗੁਰੂ ਮੰਨਿਆ ਜਾਂਦਾ ਸੀ ਸੁਖਬੀਰ ਬਾਦਲ ਨੂੰ। ਵੱਡੇ ਵੱਡੇ ਅੰਗਰੇਜ਼ੀ ਅਖਬਾਰਾਂ 'ਚ ਉਹਨਾਂ ਤੇ ਲੰਬੇ ਲੰਬੇ ਆਰਟੀਕਲ ਛਪੇ ਸੀਗੇ ਤੇ ਸਾਰੇ ਹੀ ਜਿਹੜੀ ਪ੍ਰੈਸ ਦੇ ਅੰਦਰ ਉਹਨੂੰ ਸੈਲੀਬ੍ਰੇਟ ਕੀਤਾ ਜਾਂਦਾ ਸੀ। ਇੱਕ ਉਹ ਦੌਰ ਸੀ ਸੁਖਬੀਰ ਬਾਦਲ ਦਾ, ਮੈਂ ਆਪਣੀ ਅੱਖੀਂ ਦੇਖਿਆ, ਇੱਕ ਉਹ ਦੌਰ ਆ ਸੁਖਬੀਰ ਬਾਦਲ ਦਾ ਜਿੱਥੇ ਉਹ ਬਹੁਤ ਹੀ ਜ਼ਿਆਦਾ ਵੱਡੇ ਸੰਕਟ 'ਚ ਨੇ, ਉਹਨਾਂ ਦੀ ਪਾਰਟੀ ਟੁੱਟ ਰਹੀ ਹੈ, ਉਹਨਾਂ ਦੇ ਸਾਰੇ ਲੀਡਰ, ਜਿਵੇਂ ਹੁੰਦਾ ਨਾ ਜਹਾਜ਼ ਡੁੱਬਣ ਵਾਲਾ ਹੁੰਦਾ, ਉਹ 'ਚੋਂ ਛਾਲਾਂ ਮਾਰ-ਮਾਰ ਕੇ ਲੋਕ ਕਿਸ਼ਤੀਆਂ ਚਲੇ ਜਾਂਦੇ ਨੇ, ਅਲੱਗ-ਅਲੱਗ ਕਿਸ਼ਤੀਆਂ 'ਚ ਅਲੱਗ-ਅਲੱਗ ਬੇੜਿਆਂ 'ਚ ਸਵਾਰ ਹੋ ਰਹੇ ਨੇ। ਕੋਈ ਬੀਜੇਪੀ ਜਾ ਰਿਹਾ, ਕੋਈ ਕਾਂਗਰਸ ਜਾ ਰਿਹਾ, ਕੋਈ ਆਮ ਆਦਮੀ ਪਾਰਟੀ ਜਾ ਰਿਹਾ ਗਾ। ਇਹ ਪਿਛਲੇ ਦੌਰ ਤੋਂ ਲਗਾਤਾਰ ਹੋ ਰਿਹਾ। ਅਕਾਲੀ ਦਲ ਬਹੁਤ ਗਹਿਰੇ ਸੰਕਟ 'ਚ ਆ ਔਰ ਇੱਕ ਲੈਗਸੀ ਇਸ ਪਾਰਟੀ ਦੀ। ਇਸ ਪਾਰਟੀ ਨੇ ਪੰਜਾਬ ਦੇ ਲਈ ਜੇ ਕੋਈ ਕਹੇ ਸਭ ਤੋਂ ਵੱਧ ਕਿਹੜੀ ਪਾਰਟੀ ਨੇ ਪੰਜਾਬ ਲਈ ਕੰਟਰੀਬਿਊਟ ਕੀਤਾ ਹੋਊ, ਤਾਂ ਉਹ ਸ਼੍ਰੋਮਣੀ ਅਕਾਲੀ ਦਲ ਆ, ਜਿਹਨੇ ਪੰਜਾਬ ਦੇ ਲਈ ਸਭ ਤੋਂ ਵੱਡਾ ਕੰਟਰੀਬਿਊਸ਼ਨ ਜੇ ਅਸੀਂ ਦੇਖੀਏ ਆਜ਼ਾਦੀ ਦੀ ਲਹਿਰ ਤੋਂ ਲੈ ਕੇ 1920 ਤੋਂ ਲੈ ਕੇ ਲਗਾਤਾਰ। ਪਰ ਇੱਕ ਦੌਰ ਆਇਆ ਜਦੋਂ ਫਿਰ ਅਕਾਲੀ ਦਲ ਬਹੁਤ ਹੀ ਜ਼ਿਆਦਾ ਸੈਲਫ ਸੈਂਟਰਿਕ ਹੋ ਗਿਆ। ਉਦੋਂ ਅਕਾਲੀ ਦਲ ਦੇ ਅੰਦਰ ਬਹੁਤ ਸਾਰੀਆਂ ਸਮੱਸਿਆਵਾਂ ਨੇ ਜਨਮ ਲਿਆ। ਕਿਹਾ ਜਾਂਦਾ ਆਰਗੇਨਾਈਜੇਸ਼ਨਾਂ ਨੂੰ ਕੋਈ ਬਾਹਰੋਂ ਨਹੀਂ ਮਾਰਦਾ ਹੁੰਦਾ, ਉਹ ਅੰਦਰੋਂ ਹੀ ਮਰਦੀਆਂ ਹੁੰਦੀਆਂ ਨੇ। ਅੰਦਰੋਂ ਹੀ ਮਰੀ, ਅੰਦਰੋਂ ਇਸ ਕਰਕੇ ਮਰੀ ਕਿਉਂਕਿ ਚੈੱਕ ਐਂਡ ਬੈਲੈਂਸਸ ਨਹੀਂ ਸੀਗੇ, ਕਿਉਂਕਿ ਧਰਮ ਤੇ ਜਿਹੜੀ ਰਾਜਨੀਤੀ ਜਦੋਂ ਤੁਸੀਂ ਧਰਮ ਦੀ ਕਰਦੇ ਹੋ ਤਾਂ ਉਹ ਬਹੁਤ ਹੀ ਅੱਗ ਨਾਲ ਖੇਡਣ ਵਾਲੀ ਗੱਲ ਹੁੰਦੀ ਹੈ। ਸਿੱਖਾਂ ਦੀ ਰਾਜਨੀਤੀ ਬਾਰੇ ਕਿਹਾ ਜਾਂਦਾ ਕਿ ਇਹ ਸ਼ੇਰ ਦੀ ਸਵਾਰੀ ਹੈ। ਸ਼ੇਰ ਦੀ ਸਵਾਰੀ ਕੀ ਹੁੰਦੀ ਹੈ ਕਿ ਜੇ ਸ਼ੇਰ ਦੇ ਮੂਹਰੇ ਡਿੱਗ ਪਏ, ਸ਼ੇਰ ਖਾ ਵੀ ਜਾਏਗਾ ਤੁਹਾਨੂੰ। ਤਾਂ ਸਿੱਖਾਂ ਦੀ ਰਾਜਨੀਤੀ ਸ਼ੇਰ ਦੀ ਸਵਾਰੀ ਹੈ। ਸੁਖਬੀਰ ਬਾਦਲ ਸ਼ੇਰ ਦੀ ਸਵਾਰੀ ਕਰ ਰਹੇ ਸੀ, ਜਿਹਦੇ ਤੋਂ ਸ਼ੇਰ ਨੇ ਉਹਨਾਂ ਨੂੰ ਇੱਕ ਵਾਰ ਪਟਕਣੀ ਦਿੱਤੀ ਹੈ। ਸਿੱਖ ਸਿਆਸਤ ਨੂੰ ਲੱਗਿਆ ਕਿ ਸੁਖਬੀਰ ਸਿੰਘ ਬਾਦਲ ਸਾਡੇ ਲੀਡਰ ਨਹੀਂ ਆ। ਇਸ ਕਰਕੇ ਸੁਖਬੀਰ ਬਾਦਲ ਕਾਫੀ ਜ਼ਿਆਦਾ, ਤੁਸੀਂ ਦੇਖਿਆ ਉਹਨਾਂ ਦਾ ਚਿਹਰਾ ਮੋਹਰਾ, ਜਿਸ ਤਰ੍ਹਾਂ ਦੀ ਉਹਨਾਂ ਦੀ ਬਾਡੀ ਲੈਂਗੁਏਜ ਸੀ, ਬਹੁਤ ਜ਼ਿਆਦਾ, ਕਿਉਂਕਿ ਸੰਕਟਾਂ 'ਚ ਘਿਰੇ ਹੋਏ ਨੇ ਇੱਕ ਦਾ। ਔਰ ਇੱਕ ਤੁਹਾਡੇ ਤੇ ਇਹ ਸਭ ਤੋਂ ਵੱਡੀ ਗੱਲ ਹੈ ਕਿ ਤੁਸੀਂ ਆ ਕੇ ਅਕਾਲ ਤਖਤ ਸਾਹਿਬ ਦੇ ਸਾਹਮਣੇ, ਜਿੱਥੇ ਤੁਸੀਂ ਬਹੁਤ ਸਾਰੀਆਂ ਚੀਜ਼ਾਂ ਆਪਣੇ ਲੈਵਲ ਤੇ ਕਰਦੇ ਸੀਗੇ, ਬਹੁਤ ਸਾਰਾ ਕੁਝ ਕਰਦੇ ਸੀਗੇ, ਉਹ ਸਾਰੀਆਂ ਚੀਜ਼ਾਂ ਤੁਹਾਡੇ ਸਾਹਮਣੇ ਆ ਕੇ ਖੜੀਆਂ ਹੋ ਗਈਆਂ। ਜਿੱਥੇ ਕਹਿੰਦਾ ਕਿ ਬੈਸਟ ਮੈਨੇਜਮੈਂਟ ਆ, ਉਹੀ ਮੈਨੇਜਮੈਂਟ ਸੁਖਬੀਰ ਸਿੰਘ ਬਾਦਲ ਲਈ, ਉਹ ਜਥੇਦਾਰਾਂ ਦੀ ਵੀ ਇਹੀ ਹੁੰਦੀ ਸੀ ਨਾ, ਤਾਂ ਹੀ ਪਾਰਟੀ ਜਥੇਦਾਰਾਂ ਨੂੰ ਬੁਲਾਇਆ ਗਿਆ, ਤਾਂ ਹੀ ਜਥੇਦਾਰਾਂ ਨੂੰ ਕਿਹਾ ਗਿਆ ਕਿ ਆਹ ਫੈਸਲਾ ਕਰੋ, ਡੇਰੇ ਵਾਲੇ ਨੂੰ ਮਾਫੀ ਦਿਓ। ਫਿਰ ਇਸ਼ਤਿਹਾਰ ਛਪਾਇਆ ਗਿਆ, ਫਿਰ ਡੇਰੇ ਵਾਲੇ ਦੀ ਮਾਫੀ ਵਾਪਸ ਲਈ ਗਈ। ਉਹ ਸਾਰੇ ਨਾਲ ਉਹ ਇਨਸੀਡੈਂਟ ਹੋਇਆ, ਨਾਲ ਬੇਅਦਬੀ ਹੋ ਗਈ। ਉਹ ਸਾਰੀ ਗੱਲ ਨੇ ਪੂਰਾ ਅਕਾਲੀ ਦਲ ਰਗੜਤਾ, ਸੁਖਬੀਰ ਬਾਦਲ ਦੀ ਪੂਰੀ ਪੋਲਿਟਿਕਸ ਨੂੰ ਰਗੜਤਾ।
ਇੱਕ 328 ਸਰੂਪਾਂ ਦਾ ਮਾਮਲਾ ਵੀ ਚੁੱਕਿਆ। ਜਥੇਦਾਰ ਸਾਹਿਬ ਨੇ ਕਿਹਾ ਕਿ ਕਿੱਥੇ ਗਏ ਉਹਦੇ ਬਾਰੇ ਕੁਝ ਨਹੀਂ ਦੱਸਿਆ। ਕਹਿੰਦੇ ਕਿ ਤੁਸੀਂ ਕੋਈ ਉਦੋਂ ਅਖੰਡ ਪਾਠ ਸਾਹਿਬ ਵੀ ਰਖਾ ਸਕਦੇ ਸੀ ਰਿਗਰੈਟ ਦੇ ਤੌਰ ਤੇ, ਪਰ ਸੁਖਬੀਰ ਸਿੰਘ ਬਾਦਲ ਹੋਣਾਂ ਨੇ ਜਵਾਬ ਦਿੱਤਾ ਕਿ ਸਾਡੀ ਸਰਕਾਰ ਦੁਆਰਾ ਭੁੱਲਾਂ ਬਹੁਤ ਸਾਰੀਆਂ ਹੋਈਆਂ ਉਸ ਸਮੇਂ। ਪਰ ਬਾਰ-ਬਾਰ ਜਦ
ਸੁਖਬੀਰ ਸਿੰਘ ਬਾਦਲ ਨੂੰ ਮੈਨੂੰ ਲੱਗਦਾ ਜਿਹੜੇ ਵੀ ਸਲਾਹਕਾਰ ਨੇ ਕੋਈ ਰਾਏ ਦਿੱਤੀ, ਉਹ ਬਾਰ-ਬਾਰ ਇੱਕੋ ਗੱਲ ਕਿਹਾ ਸੁਖਬੀਰ ਸਿੰਘ ਬਾਦਲ ਨੇ ਕਿ ਸਾਥੋਂ ਭੁੱਲਾਂ ਬਹੁਤ ਹੋਈਆਂ ਨੇ, ਅਸੀਂ ਖਿਮਾ ਦੇ ਜਾਚਕ ਹਾਂ। ਇੱਕੋ ਹੀ ਗੱਲ ਜਨਰਲ, ਪਰ ਉਹ ਸਪੈਸੀਫਿਕ ਜਥੇਦਾਰ ਉਹਨਾਂ ਨੂੰ ਸਪੈਸੀਫਿਕ ਲਿਆਉਣਾ ਚਾਹੁੰਦੇ ਸੀਗੇ।
ਹਾਂ ਜਾਂ ਨਾ?
ਦੂਜੇ ਪਾਸੇ ਸੁਖਬੀਰ ਸਿੰਘ ਬਾਦਲ ਗੱਲ ਨੂੰ ਜਨਰਲਾਈਜ਼ ਕਰਨਾ ਚਾਹੁੰਦੇ ਸੀ ਤਾਂ ਕਿ ਜਨਰਲਾਈਜ਼ ਕਰਕੇ ਖਹਿੜਾ ਛੁੱਟੇ, ਸਜ਼ਾ ਤਾਂ ਲੱਗਣੀ ਹੈ, ਸਜ਼ਾ ਲੱਗਣੀ ਹੈ ਸੁਖਬੀਰ ਸਿੰਘ ਬਾਦਲ ਨੂੰ, ਚੰਦ ਮਿੰਟਾਂ 'ਚ ਪਤਾ ਲੱਗ ਜਾਏਗਾ ਕੀ ਸਜ਼ਾ ਲੱਗਦੀ ਹੈ। ਸਜ਼ਾ ਲੱਗਣੀ ਹੈ, ਪਰ ਗੁਨਾਹ ਕਬੂਲ ਲਏ ਨੇ, ਤਕਰੀਬਨ ਸਾਰੇ ਲੋਕਾਂ ਨੇ ਜਿਹੜੇ ਜਿਹੜੇ ਵੀ ਸਾਹਮਣੇ ਆ ਰਹੇ ਨੇ, ਚਾਹੇ ਉਹ ਚੰਦੂ ਮਾਜਰਾ ਨੇ, ਚਾਹੇ ਢੀਂਡਸਾ ਨੇ, ਚਾਹੇ ਲੰਗਾਹ ਨੇ, ਚਾਹੇ ਚੀਮਾ ਨੇ। ਹੁਣ ਲੰਗਾਹ ਦੀ ਵਾਰੀ ਆਈ ਹੈ, ਲੰਗਾਹ ਤੋਂ ਪੁੱਛਿਆ ਜਾਊਗਾ। ਜੋ ਵੀ ਸਜ਼ਾਵਾਂ ਨੇ ਸਾਰੀਆਂ ਉਹ ਮੰਨਣ ਦੇ ਲਈ ਸਾਰੇ ਤਿਆਰ ਨੇ, ਸਭ ਨੇ ਗੁਨਾਹ ਕਬੂਲਿਆ। ਆਪਸ਼ਨ ਨਹੀਂ ਹੁੰਦੀ ਬੇਸਿਕਲੀ ਅਕਾਲ ਤਖਤ ਸਾਹਿਬ ਵਰਗੇ ਇੰਸਟੀਟਿਊਸ਼ਨ ਦੇ ਸਾਹਮਣੇ। ਜਾਂ ਤਾਂ ਤੁਸੀਂ ਫਿਰ ਅਕਾਲ ਤਖਤ ਸਾਹਮਣੇ ਪੇਸ਼ ਹੀ ਨਹੀਂ ਹੋਵੋਗੇ, ਫਿਰ ਤੁਹਾਨੂੰ ਪੰਥ ਚੋਂ ਛੇਕ ਦਿੱਤਾ ਜਾਏਗਾ। ਪੰਜਾਬ 'ਚ ਬਹੁਤ ਸਾਰੀਆਂ ਉਦਾਹਰਨਾਂ ਨੇ ਜਿਨ੍ਹਾਂ ਨੂੰ ਪੰਥ ਚੋਂ ਛੇਕਿਆ ਗਿਆਗਾ। ਹਰਜੋਤ ਬਰਾਏ ਕਾਫੀ ਵੱਡੇ ਇੰਟੈਲੈਕਚੁਅਲ ਇੱਕ ਦੌਰ ਦੇ, ਜਿਨ੍ਹਾਂ ਨੇ ਕਿਤਾਬ ਲਿਖੀ The Construction of Religious Boundaries Sikh Identity ਨੂੰ ਲੈ ਕੇ, ਉਹਨਾਂ ਨੂੰ ਪੰਥ ਚੋਂ ਛੇਕਿਆ ਗਿਆ। ਬਹੁਤ ਸਾਰੇ ਲੋਕਾਂ ਨੂੰ ਪੰਥ ਚੋਂ ਛੇਕਿਆ ਗਿਆ ਹੁਣ ਤੱਕ, ਜਿਨ੍ਹਾਂ ਦਾ ਫਿਰ ਪੰਥ ਨਾਲ ਨਾਤਾ ਹੀ ਨਹੀਂ ਰਿਹਾ। ਉਹ ਤੋਂ ਬਾਅਦ ਆਪਣੇ ਆਪਣੇ ਤਰ੍ਹਾਂ ਦੀ ਰਾਜਨੀਤੀ ਕਰਨ ਲੱਗ ਜਾਂਦੇ ਨੇ। ਪੰਥ ਨਾਲ ਨਾਤਾ ਉਹਦੀ ਆ ਜਿਹੜਾ ਸਾਬਤ ਸੂਰਤ ਆ, ਪੱਗ ਬੰਨ੍ਹਦਾ, ਬਾਲ ਰੱਖਦਾ।
ਤਾਂ ਚੰਦੂ ਮਾਜਰਾ ਨੂੰ ਲੈ ਕੇ ਇੱਕ ਵੱਡੀ ਅਪਡੇਟ ਆ ਰਹੀ ਹੈ ਯਾਦਵਿੰਦਰ ਜੀ। ਹਰਪ੍ਰੀਤ ਸਿੰਘ ਹੋਣਾ ਨੇ ਪੁੱਛਿਆ ਕਿ ਮਾਫੀਨਾਮਾ ਤੁਸੀਂ ਲਿਖਿਆ, ਤੇ ਚੰਦੂ ਮਾਜਰਾ ਨੇ ਕਿਹਾ ਕਿ ਨਹੀਂ, ਅਸੀਂ ਕੋਈ ਮਾਫੀਨਾਮਾ ਨਹੀਂ ਲਿਖਿਆ, ਤੇ
ਉਹ ਝੂਠੀਆਂ ਖਬਰਾਂ ਦਾ ਖੰਡਨ ਕਿਹਾ ਕਿ ਝੂਠੀਆਂ ਖਬਰਾਂ ਦਾ,
ਝੂਠ ਨਾ ਬੋਲੋ ਕਹਿੰਦੇ।
ਅੱਛਾ, ਉਹਨਾਂ ਨੇ ਕਿਹਾ ਝੂਠ ਨਾ ਬੋਲੋ।
ਗਿਆਨੀ ਹਰਪ੍ਰੀਤ ਸਿੰਘ ਕਹਿੰਦੇ ਕਿ ਝੂਠ ਨਾ ਬੋਲੋ, ਆਪਣੇ ਗੁਨਾਹ ਕਬੂਲੋ, ਅੱਜ ਵੀ ਕਬੂਲੋ, ਕਹਿੰਦੇ ਪਰਮਾਤਮਾ ਦੀ ਕਚਹਿਰੀ ਦੇ ਵਿੱਚ ਜਾਣਾ ਹੈ।
ਤਾਂ ਚੰਦੂ ਮਾਜਰਾ ਨੇ ਕਿਹਾ ਹੈਗਾ ਕਿ ਅਸੀਂ ਉਹ ਮਾਫੀਨਾਮਾ ਨਹੀਂ ਲਿਖਿਆਗਾ। ਇਹ ਮਾਫੀਨਾਮੇ ਨੂੰ ਲੈ ਕੇ ਬੜਾ ਰੌਲਾ ਪੈਂਦਾ ਰਿਹਾ ਹੈਗਾ ਕਿ ਦਲਜੀਤ ਚੀਮਾ ਨੇ ਲਿਖਿਆ, ਚੰਦੂ ਮਾਜਰਾ ਨੇ ਲਿਖਿਆ।
ਖਿਮਾ ਜਾਚਨਾ।
ਬੜੇ ਲੋਕਾਂ ਦਾ ਰੌਲਾ ਚੱਲਦਾ ਰਿਹਾ ਕਿ ਇਹਦੀ ਮੁਲਾਕਾਤਾਂ ਦੇ ਬਾਰੇ ਵੀ ਵੱਖ-ਵੱਖ ਤਰ੍ਹਾਂ ਦੀਆਂ ਅਫਵਾਹਾਂ ਚੱਲਦੀਆਂ ਰਹੀਆਂ, ਵੱਖ-ਵੱਖ ਤਰ੍ਹਾਂ ਦੀਆਂ ਚਰਚਾਵਾਂ ਕਿ ਸਿਰਸਾ ਨੇ ਕਰਾਈ ਹੈ, ਫਲਾਣੇ ਨੇ ਕਰਾਈ ਹੈ, ਪਰ ਅੱਜ ਤੱਕ ਕੋਈ ਪੁਖਤਾ ਸਬੂਤ ਇਸ ਗੱਲ ਦਾ ਕਦੇ ਸਾਹਮਣੇ ਨਹੀਂ ਆਇਆਗਾ, ਕਿਉਂਕਿ ਅਕਸ਼ੇ ਕੁਮਾਰ ਦੇ ਜ਼ਰੀਏ ਕਿਹਾ ਜਾ ਰਿਹਾ ਸੀ ਬਾਬੇ ਦੀ ਮੁਲਾਕਾਤ ਸੁਖਬੀਰ ਬਾਦਲ ਨਾਲ ਹੋਈ। ਇੱਕ ਪਿੱਛੇ ਜੇ ਵਾਅਦਾ ਮਾਫ ਗਵਾਹ ਬਣਿਆ ਜਿਹੜਾ ਡੇਰੇ ਨਾਲ ਹੀ ਜੁੜਿਆ ਹੋਇਆ ਸੀਗਾ, ਉਹ ਵੀ ਆ ਕੇ ਪ੍ਰਦੀਪ ਕਲੇਰ ਨੇ ਬਹੁਤ ਸਾਰੇ ਖੁਲਾਸੇ ਕੀਤੇ ਨੇ ਕਿ ਡੇਰੇ ਤੇ ਅਕਾਲੀ ਦਲ ਦੀ ਸਾਂਝ ਕੀ ਸੀਗੀ, ਉਹ ਵੀ ਬਹੁਤ ਸਾਰਾ ਕੁਛ ਆਗਾ।
ਪ੍ਰਦੀਪ ਕਲੇਰ।
ਪਰ ਅੱਜ ਬਹੁਤ ਵੱਡਾ ਦਿਨ ਆ ਸਿੱਖ ਸਿਆਸਤ ਲਈ ਔਰ ਖਾਸ ਤੌਰ ਦੇ ਉੱਤੇ ਪੰਥਕ ਸਿਆਸਤ ਦੇ ਲਈ ਕਿ ਪੰਥ ਦੀ ਅਗਲੀ ਰਾਜਨੀਤੀ ਕਿਸ ਤਰ੍ਹਾਂ ਦੀ ਹੋਏਗੀ, ਪੰਥ ਕਿੱਧਰ ਨੂੰ ਜਾਏਗਾ, ਪੰਥ ਦੀ ਪੋਲਿਟਿਕਸ ਕੰਸੋਲੀਡੇਟ ਹੋਏਗੀ, ਅਗਰ ਪੰਥ ਕੰਸੋਲੀਡੇਟ ਹੋਏਗਾ ਕਿਹਦੇ ਆਲੇ ਦੁਆਲੇ ਕੰਸੋਲੀਡੇਟ ਹੋਏਗਾ, ਕੀ ਪੰਥ ਅਕਾਲੀ ਦਲ ਸੁਖਬੀਰ ਬਾਦਲ ਆ ਯਾਨੀ ਉਹਦੇ ਤੋਂ ਚਲਾ ਜਾਏਗਾ, ਕਿਤੇ ਹੋਰ ਹੋਏਗਾ। ਪੰਜਾਬ ਦੀ ਹਿਸਟਰੀ 'ਚ ਐ ਰਿਹਾਗਾ, ਬਹੁਤ ਵਾਰ ਅਕਾਲੀ ਪੋਲਿਟਿਕਸ ਵਲ ਵਲੇਵੇਂ ਖਾਂਦੀ ਰਹੀ ਹੈ। ਇੱਕ ਦੌਰ ਆ ਜਦੋਂ ਪੂਰਾ ਅਕਾਲੀ ਦਲ, ਜਦੋਂ ਤੱਕੜੀ ਦਾ ਸਿੰਬਲ ਵੀ ਸੁਰਜੀਤ ਸਿੰਘ ਬਰਨਾਲਾ ਕੋਲ ਚਲਾ ਗਿਆ ਸੀਗਾ ਔਰ ਇੱਕ ਅਕਾਲੀ ਦਲ ਅਲੱਗ-ਅਲੱਗ ਤਰੀਕੇ ਦੇ ਨਾਲ ਬਣਾਇਆ ਸੀਗਾ ਬਕਾਇਦਾ ਤੌਰ ਦੇ ਉੱਤੇ ਗੁਰਚਰਨ ਸਿੰਘ ਟੌਹੜਾ ਨੇ। ਤਾਂ ਪੰਥ ਦੀ ਜਿਹੜੀ ਸਿਆਸਤ ਆ, ਅਕਾਲੀ ਸਿਆਸਤ ਆ, ਉਹ ਕਦੇ ਵੀ ਇਕਜੁੱਟ ਨਹੀਂ ਰਹੀ। ਜਦੋਂ ਉਹ ਸੱਤਾ ਚੋਂ ਬਾਹਰ ਹੁੰਦੀ ਹੈ ਤਾਂ ਬਹੁਤ ਸਾਰੇ ਸੰਕਟਾਂ ਦਾ ਸ਼ਿਕਾਰ ਹੁੰਦੀ ਹੈ, ਜਦੋਂ ਸੱਤਾ 'ਚ ਹੁੰਦੀ ਹੈ ਉਦੋਂ ਹੀ ਬਹੁਤ ਸਾਰੇ ਸਵਾਲ ਰਹਿੰਦੇ ਨੇ ਅਕਾਲੀ ਪੋਲਿਟਿਕਸ 'ਚ, ਪਰ ਖਾਸ ਤੌਰ ਦੇ ਉੱਤੇ ਜਦੋਂ ਉਹ ਸੱਤਾ 'ਚੋਂ ਬਾਹਰ ਹੁੰਦੀ ਆ ਤਾਂ ਬਹੁਤ ਸਾਰਾ ਕੁਝ ਹੁੰਦਾ ਤੇ ਉਹੀ ਸੰਕਟ ਮੌਜੂਦਾ ਤੌਰ ਤੇ।
ਤਾਂ ਇੱਥੇ ਪੂਰੇ ਸਵਾਲ ਜਵਾਬ ਆ ਗਏ ਨੇ, ਪੂਰੇ ਸਵਾਲ ਜਿਹੜੇ ਚੰਦੂ ਮਾਜਰਾ ਨੂੰ ਕੀਤੇ। ਗਿਆਨੀ ਹਰਪ੍ਰੀਤ ਸਿੰਘ ਕਹਿੰਦੇ ਨੇ ਕਿ ਤੁਸੀਂ ਝੂਠ ਬੋਲ ਰਹੇ ਹੋ, ਤਾਂ ਉਹ ਕਹਿੰਦੇ ਕਿ ਨਹੀਂ, ਅਸੀਂ ਝੂਠ ਨਹੀਂ ਬੋਲ ਰਹੇ। ਤਾਂ ਉਸ ਤੋਂ ਬਾਅਦ ਗਿਆਨੀ ਰਘਬੀਰ ਸਿੰਘ ਕਹਿੰਦੇ ਨੇ ਕਿ ਸੌਦਾ ਸਾਧ ਨੂੰ ਮਾਫੀ ਦੇਣ ਦੇ ਫੈਸਲੇ ਦਾ ਤੁਸੀਂ ਸਵਾਗਤ ਕੀਤਾ ਸੀ, ਤੇ ਉਸ ਤੋਂ ਬਾਅਦ ਕਿਹਾ ਕਿ ਸਾਡੇ ਕੋਲ ਤੁਹਾਡੀਆਂ ਅਖਬਾਰਾਂ ਦੇ ਵਿੱਚ ਦਿੱਤੀਆਂ ਹੋਈਆਂ ਕਟਿੰਗਾਂ ਵੀ ਨੇ, ਅੱਜ ਤਾਂ ਝੂਠ ਨਾ ਬੋਲੋ।
ਤਾਂ ਦੁਬਾਰਾ ਇਹ ਗੱਲ ਪ੍ਰੇਮ ਸਿੰਘ ਚੰਦੂਮਾਜਰਾ ਨੂੰ ਝਿੜਕ ਕੇ ਕਹੀ ਗਈ ਤੇ ਬਾਅਦ ਦੇ ਵਿੱਚ ਚੰਦੂਮਾਜਰਾ ਨੇ ਕਿਹਾ ਕਿ ਜਥੇਦਾਰ ਸਾਹਿਬ, ਮੈਂ ਕਦੇ ਅਜਿਹਾ ਬਿਆਨ ਹੀ ਨਹੀਂ ਦਿੱਤਾ।
ਤਾਂ ਅੱਛਾ, ਤੇ ਇਹੀ ਗੱਲ ਆ, ਬਾਅਦ ਚ ਹੁਣ ਉਹ ਇਨਵੈਸਟੀਗੇਸ਼ਨ ਹੁੰਦੀ ਰਹੇਗੀ, ਅਖਬਾਰਾਂ 'ਚ ਭਾਈ ਲੱਗੀ ਸੀ, ਨਹੀਂ ਲੱਗੀ। ਚੰਦੂਮਾਜਰਾ ਕਹਿਣਗੇ ਮੈਂ ਤਾਂ ਕਿਹਾ ਹੀ ਨਹੀਂ ਸੀਗਾ, ਅਖਬਾਰ ਨੇ ਆਪ ਹੀ ਲਾਤਾ, ਮੇਰੀ ਪਾਰਟੀ ਨੇ ਲਵਾਤਾ ਹੋਊ। ਜਿੰਨੀਆਂ ਮਰਜ਼ੀ ਜਸਟੀਫਿਕੇਸ਼ਨਾਂ, ਤੁਸੀਂ ਜੇ ਕਿਸੇ ਗੱਲ ਨੂੰ ਜਸਟੀਫਾਈ ਕਰਨਾ ਤਾਂ ਉਹਦੀਆਂ ਬਹੁਤ ਸਾਰੀਆਂ ਉਦਾਹਰਨਾਂ ਨਿਕਲ ਆਉਂਦੀਆਂ ਨੇ, ਬਹੁਤ ਸਾਰੇ ਕਾਰਨ ਨਿਕਲਣੇ ਆਉਂਦੇ ਨੇ, ਬਹੁਤ ਸਾਰੇ ਲੌਜਿਕ ਨਿਕਲੇ ਆਉਂਦੇ ਨੇ, ਕਿਸੇ ਵੀ ਗੱਲ ਨੂੰ ਤੁਸੀਂ ਜਸਟੀਫਾਈ ਕਰ ਸਕਦੇ ਹੋ।
ਇੱਥੋਂ ਸੁਖਬੀਰ ਸਿੰਘ ਬਾਦਲ ਹੋਣਾਂ ਦੀ ਸਿਆਸਤ ਕਿਵੇਂ ਦੇਖਦੇ ਹੋ ਬਾਅਦ ਜੇ ਅੱਜ ਕੋਈ ਸਖਤ ਫੈਸਲਾ ਆ ਗਿਆ, ਜੇ ਸਜ਼ਾ ਦੇ ਉੱਪਰ ਬੈਨ?
ਦੇਖੋ, ਮਸਲਾ ਦੋ ਤਰ੍ਹਾਂ ਦੇ ਗੱਲ ਆ ਕਿ ਧਾਰਮਿਕ ਸਜ਼ਾ ਲੱਗੇਗੀ ਜਾਂ ਰਾਜਨੀਤਿਕ ਸਜ਼ਾ ਲੱਗੇਗੀ। ਇਹ ਕਿਹਾ ਜਾਂਦਾ ਕਿ ਇਸੇ ਤਖਤ ਤੋਂ ਰਾਜਨੀਤਿਕ ਸਜ਼ਾਵਾਂ ਵੀ ਲੱਗਦੀਆਂ ਰਹੀਆਂ, ਧਾਰਮਿਕ ਵੀ ਲੱਗਦੀਆਂ ਰਹੀਆਂ ਨੇ। ਜੇ ਤਾਂ ਉਹਨਾਂ ਨੂੰ ਕੋਈ ਲੰਬੇ ਸਮੇਂ ਦੇ ਲਈ ਸੰਨਿਆਸ ਕਹਿ ਦਿੱਤਾ ਗਿਆ ਕਿ ਤੁਸੀਂ ਬਾਹਰ ਹੋ, ਜੇ ਤਾਂ ਕੋਈ 6 ਮਹੀਨੇ ਦੀ ਗੱਲ ਹੋਈ ਅਲੱਗ ਗੱਲ ਆ, ਸਾਲ ਦੀ, ਇਹ ਨਾ ਹੋਵੇ ਕਿਤੇ 27 ਤੱਕ ਹੀ ਕਹਿ ਦਿੱਤਾ ਜਾਵੇ, ਤਾਂ ਫਿਰ ਮੈਨੂੰ ਲੱਗਦਾ ਅਕਾਲੀ ਦਲ ਬਾਦਲ ਦੀ ਜਿਹੜੀ ਪੋਲਿਟਿਕਸ ਆ, ਅਕਾਲੀ ਦਲ ਬਾਦਲ ਖੁਦ ਹੀ ਬੜੇ ਵੱਡੇ ਕ੍ਰਾਈਸਿਸ 'ਚ ਆ, ਤਾਂ ਉਹ ਕੋਈ ਹੋਰ ਸ਼ੇਪ ਲਏਗੀ। ਤੇ ਬਹੁਤ ਸਾਰੇ ਲੋਕ ਨੇ ਜਿਹੜੇ ਕੋਸ਼ਿਸ਼ ਕਰ ਰਹੇ ਨੇ, ਜਿਵੇਂ ਅੰਮ੍ਰਿਤਪਾਲ ਦਾ ਧੜਾ ਵੀ ਕੋਸ਼ਿਸ਼ ਕਰ ਰਿਹਾ ਹੈਗਾ, ਜਿਵੇਂ ਸੁਧਾਰ ਲਹਿਰ ਵਾਲੇ ਵੀ ਕੋਸ਼ਿਸ਼ ਕਰ ਰਹੇ ਨੇ ਇਸ ਸਪੇਸ ਨੂੰ ਭਰਨ ਦੇ ਲਈ। ਪੰਥਕ ਪੋਲਿਟਿਕਸ ਇਸ ਟਾਈਮ ਇੱਕ ਇਹੋ ਜਿਹੇ ਸਪੇਸ 'ਚ ਬੈਠੀ ਹੈ।